ਦੇਖੋ ਕੱਲ ਅ ਕੱਲ ਸਾਨੂੰ ਬਾਅਦ ਦੁਪਹਿਰ ਇਹ ਖਬਰ ਮਿਲੀ ਸੀਗੀ ਕਿ ਐਂਜਲ ਪਬਲਿਕ ਸਕੂਲ ਆ ਜਿਹੜਾ ਕਿ ਬੋਰਡਿੰਗ ਸਕੂਲ ਆ ਜਿੱਥੇ ਹੌਸਟਲ ਫੈਸਿਲਿਟੀ ਆ ਔਰ ਕਾਫੀ ਸਾਰੀਆਂ ਸਟੇਟਾਂ ਤੋਂ ਅੱਛੇ ਉੱਥੇ ਜਿਹੜੇ ਬੱਚੇ ਹੈਗੇ ਆ ਉਹ ਪੜਨ ਵਾਸਤੇ ਆਉਂਦੇ ਆ ਤੇ ਸਾਨੂੰ ਇਹ ਖਬਰ ਮਿਲੀ ਸੀਗੀ ਕਿ ਐਂਜਲ ਪਬਲਿਕ ਸਕੂਲ ਦੇ ਚਾਰ ਬੱਚੇ ਰਾਤ ਨੂੰ ਅਚਾਨਕ ਜਿਹੜੇ ਹੈਗੇ ਆ ਹੌਸਟਲ ਛੱਡ ਕੇ ਗਾਇਬ ਹੋ ਗਏ ਆ ਸੋ ਜਿਸ ਤਰ੍ਹਾਂ ਹੀ ਸੂਚਨਾ ਮਿਲੀ ਸਾਡੇ ਪੁਲਿਸ ਦੀ ਟੀਮ ਜਿਹਦੇ ਚ ਸਾਡੇ ਡੀਐਸਪੀ ਸਿਟੀ ਜਗਦੀਸ਼ ਰਾਜ ਤੇ ਉੱਥੇ ਦੇ ਮੌਜੂਦਾ ਐਸਐਚਓ ਮਿਸਿਸ ਪ੍ਰੀਤੀ ਤੇ ਟੈਕਨੀਕਲ ਜਿਹੜੀਆਂ ਸਾਡੀਆਂ ਪੁਲਿਸ ਦੀਆਂ ਟੈਕਨੀਕਲ ਟੀਮ ਹੈਗੀ ਆ ਸਾਈਬਰ ਕ੍ਰਾਈਮ ਇੰਸਪੈਕਟਰ ਅਮਿਤ ਤੇ ਮਿਸਿਸ ਦਿਲਪ੍ਰੀਤ ਕੌਰ ਜਿਹੜੇ ਟੈਕਨੀਕਲ ਸੈੱਲ ਦੇ ਇੰਚਾਰਜ ਆ ਇਹ ਉੱਥੇ ਪਹੁੰਚੇ ਆ ਤੇ ਉੱਥੇ ਤਸਦੀਕ ਕਰਨ ਤੋਂ ਪਾਇਆ ਗਿਆ ਕਿ ਇਹਨਾਂ ਬੱਚਿਆਂ ਦਾ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਕੁਝ ਥੋੜਾ ਬੋਤਾ ਮਨ ਮਟਾਬ ਹੋਇਆ ਸਕੂਲ ਦੇ ਵਿੱਚ ਸੋ ਬੱਚਿਆਂ ਨੇ ਇੱਕ ਆਪਣੇ ਵੱਲੋਂ ਸਕੀਮ ਬਣਾ ਕੇ ਕੁਝ ਬੱਚਿਆਂ ਨੇ ਆਪਣੇ ਆਪ ਨੂੰ ਇਕੱਤਰ ਕਰ ਲਿਆ ਤੇ ਸਕੀਮ ਇਹ ਬਣਾ ਲਈ ਕਿ ਰਾਤ ਨੂੰ ਅਸੀਂ ਜਿਹੜੇ ਹੈਗੇ ਆ ਸਕੂਲ ਤੋਂ ਗਾਇਬ ਹੋ ਜਵਾਂਗੇ ਹੌਸਟਲ ਜਿਹੜਾ ਹੈਗਾ ਉਸ ਤੋਂ ਗਾਇਬ ਹੋ ਜਵਾਂਗੇ ਇਨੀਸ਼ੀਅਲੀ ਇਹਦੇ ਵਿੱਚ ਪੰਜ ਬੱਚੇ ਜਿਹੜੇ ਹੈਗੇ ਆ ਇੱਕ ਦੂਜੇ ਨਾਲ ਸਲਾਹ مشورہ ਕੀਤਾ ਸੀ ਇਹਨਾਂ ਨੇ ਇਹ ਸਾਰੇ ਟੀਨੇਜਰ ਆ ਜਿਨ੍ਹਾਂ ਦੀ ਉਮਰ 14 ਸਾਲ ਤੋਂ ਲੈ ਕੇ 18 ਸਾਲ ਦੇ ਦਰਮਿਆਨ ਤੱਕ ਹੈਗੀ ਆ 10ਵੀਂ 11ਵੀਂ ਤੇ 12ਵੀਂ ਦੇ ਬੱਚੇ ਇਹ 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 ਸਾਰੀ ਜੰਕੇ ਸਟੇਟ ਦੇ ਹੈਗੇ ਆ ਤੇ ਇਹਨਾਂ ਨੇ ਆਪਣਾ ਜਿਹੜਾ ਹੈਗਾ ਇਸ ਸਕੀਮ ਦੇ ਤਹਿਤ ਇਹ ਰਾਤ ਨੂੰ ਤਕਰੀਬਨ 11:30 ਤੋਂ ਬਾਅਦ ਜਿਹੜੇ ਹੈਗੇ ਆ ਉਹ ਹੌਸਟਲ ਨੂੰ ਜਿਹੜਾ ਹੈਗਾ ਬ੍ਰੇਕ ਕਰਕੇ ਉੱਥੋਂ ਨਿਕਲ ਗਏ ਆ ਤਾਂ ਸਵੇਰੇ ਜਦੋਂ ਅਰਲੀ ਮਾਰਨਿੰਗ ਪਤਾ ਲੱਗਿਆ ਤੇ ਇਹ ਨਹੀਂ ਸੀ ਪਤਾ ਲੱਗ ਰਿਹਾ ਕਿ ਬੱਚੇ ਕਿੱਥੇ ਨੂੰ ਗਏ ਨੇ ਸੋ ਇੱਕ ਵੱਡਾ ਪ੍ਰਸ਼ਨ ਚਿੰਤ ਸੀਗਾ ਕਿ ਬੱਚਿਆਂ ਦੀ ਸਹੀ ਸਲਾਮਤ ਹੈ ਕਿ ਨਹੀਂ ਹੈ ਕਿਉਂ ਗਏ ਨੇ ਕਿੱਥੇ ਗਏ ਨੇ ਕਿ ਬੱਚੇ ਸਾਡੇ ਸਾਰਿਆਂ ਦਾ ਸਾਡੇ ਦੇਸ਼ ਦਾ ਸਰਮਾਇਆ ਸਾਡਾ ਸਰਮਾਇਆ ਹੈ ਟੂਮੋਰਲੀ ਜ਼ਿੰਮੇਵਾਰੀ ਲੋਕਲ ਪੁਲਿਸ ਦੀ ਹੁੰਦੀ ਹੈ ਕਿ ਜਦੋਂ ਇਹੋ ਜਿਹੀ ਕੋਈ ਮਿਸ ਹੈਪਨਿੰਗ ਹੁੰਦੀ ਹੈ ਤਾਂ ਅਸੀਂ ਤੁਰੰਤ ਹਰਕਤ ਵਿੱਚ ਆਈਏ ਸੋ ਜਦੋਂ ਇਹ ਉਸ ਤੋਂ ਬਾਅਦ ਅਸੀਂ ਇਸ ਮਾਮਲੇ ਵਿੱਚ ਤਫ਼ਤੀਸ਼ ਕਰਨੀ ਸ਼ੁਰੂ ਕੀਤੀ ਤਫ਼ਤੀਸ਼ ਦੇ ਦੌਰਾਨ ਸਾਨੂੰ ਟੈਕਨੀਕਲ ਇਨਪੋਰਟਸ ਨੇ ਬਹੁਤ ਸਾਰਾ ਕੰਮ ਦਿੱਤਾ ਟੈਕਨੀਕਲ ਇਨਪੋਰਟਸ ਤੋਂ ਅਸੀਂ ਬੱਚਿਆਂ ਨੂੰ ਇੰਗੇਜ ਕਰਨਾ ਸ਼ੁਰੂ ਕਰ ਦਿੱਤਾ ਬੱਚੇ ਇੰਗੇਜ ਹੋਣ ਤੋਂ ਬਾਅਦ ਜਿਹੜੀ ਲਾਸਟ ਹੈ ਗਿਆ ਨਿਊ ਦਿੱਲੀ ਰੇਲਵੇ ਸਟੇਸ਼ਨ ਤੱਕ ਪਹੁੰਚ ਗਏ ਸੀਗੇ तकरीबन ਇਹ ਰਾਤ ਦੇ 7 7:30 ਵਜੇ ਨਿਊ ਦਿੱਲੀ ਰੇਲਵੇ ਸਟੇਸ਼ਨ ਤੇ ਚਾਰੋਂ ਬੱਚੇ ਜਿਹੜੇ ਸੀਗੇ ਕੋਕੇਣਾ ਕੋਲ ਖਰਚਣ ਨੂੰ ਕੋਈ ਪੈਸੇ ਬਹੁਤ ਜ਼ਿਆਦਾ ਨਹੀਂ ਸੀਗੇ ਇੱਕ ਤਾਂ ਇਹਨਾਂ ਕੋਲ ਮੋਬਾਈਲ ਫੋਨ ਸੀ ਜਿੱਥੋਂ ਇਹ ਟੈਕਨੋਲੋਜੀ ਯੂਜ਼ ਕਰ ਰਿਹਾ ਸੀ ਤੇ ਜਾਂ ਜਿੱਥੋਂ ਇਹਨਾਂ ਨੂੰ ਇੰਗੇਜ ਕਰਨ ਵਾਸਤੇ ਸੀ ਅਲੱਗ-ਅਲੱਗ ਸਾਧਨਾਂ ਦੀ ਵਰਤੋਂ ਕਰ ਰਹੇ ਸੀਗੇ ਜੇਕਰ ਤਕਨੀਕੀ ਮਾਧਿਅਮ ਤਕਨੀਕੀ ਸਾਧਨ ਸਾਡੇ ਕੋਲ ਨਾ ਹੁੰਦੇ ਔਰ ਪੰਜਾਬ ਪੁਲਿਸ ਕੋ ਐਡਵਾਂਸਡ ਟੈਕਨੋਲੋਜੀ ਜਿਹੜੀ ਹੈਗੀ ਆ ਟਰੈਕ ਕਰਨ ਦੀ ਨਾ ਹੁੰਦੀ ਤੇ ਸ਼ਾਇਦ ਇੰਨੀ ਜਲਦੀ ਟਰੇਸ ਨਹੀਂ ਸੀ ਹੋਣੇ। ਉਹ ਕਹੇਦੇ ਵਿੱਚ ਇਕੱਲੀ ਇਹ ਨਹੀਂ ਕਿ ਉਹਨਾਂ ਦੀ ਲੋਕੇਸ਼ਨ ਟਰੇਸਿੰਗ ਆ ਬਹੁਤ ساری ਟੈਕਨੋਲੋਜੀ ਅਸੀਂ ਉਹ ਯੂਜ਼ ਕਰਦੇ ਆ ਜਿਹੜੀ ਕਿ ਅਸੀਂ ਮਾਧਿਅਮ ਰਾਹੀਂ ਮੀਡੀਆ ਰਾਹੀਂ ਦੱਸ ਦੇਣੀ ਹੈ। ਉਹ ਕਹੇ ਜਦੋਂ ਚਾਰ ਬੱਚਿਆਂ ਦਾ ਸਵਾਲ ਹੋਵੇ ਔਰ ਉਹ ਸਾਡੇ ਸਰਮਾਇਆ ਹੋਣ ਸਾਡੇ ਸਾਡਾ ਉਹ ਸਾਡੇ ਵਾਸਤੇ ਉਹ ਬਮੁੱਲੇ ਸਾਡੇ ਪਿਆਰੇ ਬੱਚੇ ਐਸੈਟਸ ਹੈਗੇ ਤੇ ਉਹਨਾਂ ਨੂੰ ਫਿਰ ਅਸੀਂ ਬਹੁਤ ਜਲਦੀ ਨਾਲ ਜਿਹੜਾ ਹੈਗਾ ਉਹ ਕਾਰਵਾਈ ਸ਼ੁਰੂ ਕੀਤੀ ਇਹਦੇ ਵਿੱਚ ਸਾਡੇ ਸੀਨੀਅਰ ਪੁਲਿਸ ਆਫੀਸਰਸ ਨੇ ਬਹੁਤ ਸਹਿਯੋਗ ਦਿੱਤਾ ਉਹਨਾਂ ਨੇ ਫਰਦਰ ਦਿੱਲੀ ਪੁਲਿਸ ਦੇ ਸੀਨੀਅਰ ਰੈਂਕਿੰਗ ਪੁਲਿਸ ਆਫੀਸਰ ਨਾਲ ਸਾਡਾ ਤਾਲਮੇਲ ਕਰਾਇਆ ਉੱਥੋਂ ਅਸੀਂ ਉਹਨਾਂ ਨਾਲ ਲਿੰਕ ਜੋੜ ਕੇ ਤੇ ਇਹਨਾਂ ਬੱਚਿਆਂ ਨੂੰ ਅਸੀਂ ਇਹਨਾਂ ਨੂੰ ਐਗਜ਼ੈਕਟ ਇਹਨਾਂ ਦਾ ਸੀ ਜਿਹੜਾ ਹੈਗਾ ਵੇਅਰਬੋਟ ਸੀ ਜਿਹੜੀ ਹੈਗਾ ਲਗਾਤਾਰ ਸਿੰਕ੍ਰੋਨਾਈਜ਼ ਤਰੀਕੇ ਨਾਲ ਅਸੀਂ ਦੱਸਦੇ ਰਹੇ ਔਰ ਅਲਟੀਮੇਟਲੀ ਨਾ ਬੱਚਿਆਂ ਨੂੰ ਨਿਊ ਦਿੱਲੀ ਰੇਲਵੇ ਸਟੇਸ਼ਨ ਤੋਂ ਉਹਨਾਂ ਨੇ ਰਿਕਵਰ ਕਰ ਲਿਆ ਜਿੱਥੋਂ ਸਾਡੀ ਪੁਲਿਸ ਪਾਰਟੀ ਆਜ ਵਾਪਸ ਲੈ ਕੇ ਆਈ ਆ ਸੋ ਦੱਸਣਾ ਇਹ ਇਹ ਅਹਿਮ ਆ ਕਿ ਬੱਚੇ ਜਿਹੜੇ ਟੀਨੇਜਰ ਹੈਗੇ ਆ ਇਹਨਾਂ ਨੂੰ ਇਹਨਾਂ ਦੀ ਮਾਨਸਿਕਤਾ ਇਹਨਾਂ ਦੀ ਜਿਹੜੀ ਜਿਹੜੀ ਇਹਨਾਂ ਦੀ ਮਨੋਦਸ਼ਾ ਆ ਉਹਨੂੰ ਅਸੀਂ ਸਕੂਲ ਵੀ ਤੇ ਪੇਰੈਂਟਸ ਵੀ ਦੋਨੋਂ ਧਿਆਨ ਦੇ ਵਿੱਚ ਰੱਖਣ ਫਿਊਚਰ ਦੇ ਵਿੱਚ ਵੀ ਘਰਾਂ ਦੇ ਵਿੱਚ ਵੀ ਆਪਣੇ ਬੱਚੇ ਆ ਔਰ ਇਸ ਤੋਂ ਇਲਾਵਾ ਬਾਹਰ ਵੀ ਜਿਹੜੇ ਹੈਗੇ ਆ ਬੱਚੇ ਹੈਗੇ ਆ ਸਕੂਲਾਂ ਕਾਲਜੇਸ ਦੇ ਵਿੱਚ ਪੜ੍ਹਦੇ ਹੈਗੇ ਆ ਅ ਅੱਜ ਕੱਲ ਟੈਕਨੋਲੋਜੀ ਦੇ ਉੱਤੇ ਫੋਨ ਦੇ ਉੱਤੇ ਮੀਡੀਆ ਦੇ ਉੱਤੇ ਇੰਨਾ ਕੁਝ ਜ਼ਿਆਦਾ ਆ ਰਿਹਾ ਮਤਲਬ ਐਕਸੈਸ ਟੂ एवरीथिंग ਇਜ਼ ਬੈਡ ਮੈਂ ਜੋ ਸਮਝਦਾ ਬਹੁਤ ਜ਼ਿਆਦਾ ਐਕਸੈਸ ਇਨਫੋਰਮੇਸ਼ਨ ਆ ਰਹੀ ਐ ਐਕਸੈਸ ਮੀਡੀਆ ਐਕਸੈਸ ਹੋ ਗਿਆ ਕਿ ਤੁਸੀਂ ਸੋਸ਼ਲ ਮੀਡੀਆ ਐਕਸੈਸ ਕਰ ਰਹੇ ਆ ਕਿੰਨੇ ਸਾਰੇ ਮਾਧਿਅਮ ਜਿਹੜੇ ਹੈਗੇ ਆ ਇੰਸਟਾਗ੍ਰam ਬਲਾ ਬਲਾ ਕਰਕੇ ਕੁਝ ਯੂਜ਼ ਕਰ ਰਹੇ ਆ ਉਹ ਸਾਰਿਆਂ ਦਾ ਬੱਚਿਆਂ ਦੀ ਮਨੋਦਸ਼ਾ ਤੇ ਅਸਰ ਪੈ ਰਿਹਾ ਸੋ ਇਹ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਸਹੀ ਸਲਾਮਤ ਰਿਕਵਰ ਕੀਤਾ ਇਹ ਹੀ ਸਾਡੇ ਵਾਸਤੇ ਇੱਕ ਚੰਗੀ ਸੁਖਤ ਭਰੀ ਖਬਰ ਹੈਗੀ ਆ ਖੁਦਾ ਨਾ ਖਾਸਤਾ ਇਹ ਬੱਚੇ ਕਿਸੇ ਮਾੜੇ ਅਨਸਰ ਦੇ ਹੱਥ ਲੱਗ ਜਾਂਦੇ ਜਾਂ ਇਹੋ ਜਿਹੇ ਤਤਾਂ ਦੇ ਹੱਥ ਲੱਗ ਜਾਂਦੇ ਜੇ ਕਿ ਬੱਚਿਆਂ ਨੂੰ ਜਾਂ ਕਿਸੇ ਹੋਰ ਗਲਤ ਕੰਮਾਂ ਵਿੱਚ ਪ੍ਰੇਰਿਤ ਕਰਕੇ ਲੈ ਜਾਂਦੇ ਜਾਂ ਬੱਚਿਆਂ ਦਾ ਕੋਈ ਨੁਕਸਾਨ ਹੁੰਦਾ ਤੇ ਇਹ ਬਹੁਤ ਵੱਡਾ ਜਿਹੜਾ ਹੈਗਾ ਸੀਗਾ ਖਮਿਆਜ਼ਾ ਸਾਡੇ ਵਾਸਤੇ ਸੀਗਾ ਉਹ ਜਿਹੜਾ ਕਿ ਸਾਨੂੰ ਫੇਸ ਕਰਨਾ ਪੈਣਾ ਸੀਗਾ ਸੋ ਖੁਸ਼ੀ ਦੀ ਖਬਰ ਹੈ ਇਹਨਾਂ ਦੇ ਤਿੰਨੋਂ ਬੱਚੇ ਚਾਰੋਂ ਬੱਚਿਆਂ ਦੇ ਜਿਹੜੇ ਪੇਰੈਂਟਸ ਆ ਉਹ ਇੱਥੇ ਅਸੀਂ ਜੇਨਕੇ ਤੋਂ ਉਹਨਾਂ ਨੂੰ ਬੁਲਾ ਲਿਆ ਸੀਗਾ ਕੱਲ ਦੀ ਉਹ ਰਾਤ ਬੇਸਿਕਲੀ ਤਾਂ ਉਹ ਰਾਤ ਦੇ ਹੀ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਪਰ ਉਹਨਾਂ ਨੂੰ ਇਸ ਪਰੇਸ਼ਾਨੀ ਤੋਂ ਜਿਹੜੀ ਹੈਗੀ ਰਾਹਤ ਉਹ ਤੋਂ ਮਿਲੀ ਜਦੋਂ ਬੱਚਿਆਂ ਬਾਰੇ ਖਬਰ ਆ ਗਈ ਉਹਨਾਂ ਨਾਲ ਫੋਟੋਗ੍ਰਾਫ ਦਿਖਾਈ ਹੈਗੇ ਤੁਹਾਡੇ ਬੱਚੇ ਸਹੀ ਸਲਾਮਤ ਨੇ ਅੱਜ ਇਹਨਾਂ ਨੂੰ ਹੁਣੇ ਪਹੁੰਚੇ ਆ ਅਸੀਂ ਇਹਨਾਂ ਨੂੰ ਹੈਂਡਓਵਰ ਕਰਨੇ ਬੱਚਿਆਂ ਨੂੰ ਪੇਰੈਂਟਸ ਦੇ ਹੈਂਡਓਵਰ ਕਰਾਂਗੇ ਬਾਕੀ ਇਹਨਾਂ ਨੂੰ ਵੀ ਅਸੀਂ ਸਮਝਾਇਆ ਹੈਗਾ ਬੱਚਿਆਂ ਨੂੰ ਵੀ ਸਮਝਾਇਆ ਤੇ ਸਕੂਲ ਨੂੰ ਵੀ ਸਾਡੀ ਇਹ ਸਿੱਖਿਆ ਨਸੀਹਤ ਆ ਕਿ ਬੱਚਿਆਂ ਨੂੰ ਜਿਹੜਾ ਹੈਂਡਲ ਕਰਨਾ ਹੈਗਾ ਉਹ ਚੰਗੇ ਤਰੀਕੇ ਨਾਲ ਕੀਤਾ ਜਾਵੇ ਸਰ ਵਜ੍ਹਾ ਕੀ ਬਣੀ ਹੈ ਕਿ ਬੱਚੇ ਉਹ ਦਿੱਲੀ ਚ ਪਹੁੰਚ ਗਏ ਦੇਖੋ ਕਈ ਵੇਲੇ ਅੰਦਰੂਨੀ ਗੱਲਾਂ ਦਸਣੀਆਂ ਜਾਇਜ਼ ਨਹੀਂ ਹੁੰਦੀਆਂ ਕਿ ਕਈ ਵੇਲੇ ਸਕੂਲਾਂ ਦੇ ਵਿੱਚ ਹੋਸਟਲਸ ਦੇ ਵਿੱਚ ਬੱਚੇ ਜਿਹੜੇ ਹੈਗੇ ਆ ਉਹ ਐਡਮਿਨਿਸਟ੍ਰੇਸ਼ਨ ਦੇ ਨਾਲ ਜਾਂ ਐਡਮਿਨਿਸਟ੍ਰੇਸ਼ਨ ਇਹਨਾਂ ਨਾਲ ਉਹੀ ਜਿਹੜੀ ਮੈਂ ਗੱਲ ਦੱਸਦਾ ਕਿ ਬੱਚਿਆਂ ਦੀ ਮਨੋਦਸ਼ਾ ਨੂੰ ਪੜਨਾ ਚਾਹੀਦਾ ਮਨੋਵਿਗਿਆਨਕ ਤਰੀਕੇ ਨਾਲ ਬੱਚਿਆਂ ਨੂੰ ਡੀਲ ਕਰਨਾ ਚਾਹੀਦਾ ਔਰ ਜਦੋਂ ਤੁਸੀਂ ਮਨੋਵਿਗਿਆਨਕ ਡੀਲ ਨਹੀਂ ਕਰਦੇ ਜਾਂ ਇਹ ਕਹਿ ਲੋ ਕਿ ਬੱਚੇ ਬੱਚੇ ਵੀ ਆਪਣਾ ਬਿਹੇਵੀਅਰ ਕੇਵਲ ਚੇਂਜ ਕਰਦੇ ਆ ਉਹਦੇ ਵਿੱਚ ਇਹ ਸਾਰੀਆਂ ਦਿੱਕਤਾਂ ਆਉਂਦੀਆਂ ਹੈਗੀਆਂ ਸੋ ਇਹਨਾਂ ਕੋਈ ਪੈਸਾ ਨਹੀਂ ਸੀਗਾ ਇਹਨਾਂ ਨੂੰ ਜਿਹੜੀ ਦਿਸ਼ਾ ਮਿਲੀ ਉਸ ਦਿਸ਼ਾ ਚ ਚਲੇ ਗਏ ਔਰ ਟ੍ਰੇਨ ਵੀ ਫੜੀਆ ਫ੍ਰੀ ਆਫ ਕਾਸਟ ਟ੍ਰੇਨ ਦੇ ਵਿੱਚ ਬੈਠ ਕੇ ਵਾਇਰ ਰੋਹਤਕ ਦਿੱਲੀ ਪਹੁੰਚੇ ਆ ਦੇਖੋ ਕਿੰਡਾ ਲੰਮਾ ਰੂਟ ਤੈਅ ਕੀਤਾ ਤੇ ਜੇ ਉੱਥੋਂ ਕਿਤੇ ਹੋਰ ਪਾਸੇ ਚਲੇ ਜਾਂਦੇ ਤਾਂ ਬੜਾ ਮੁਸ਼ਕਲ ਸੀਗਾ ਸਾਰੇ ਨਹੀਂ ਇਸ ਬਾਰੇ ਮੈਂ ਕੋਈ ਕਮੈਂਟਸ ਦੇਣਾ ਜਾਇਜ਼ ਨਹੀਂ ਸਮਝਾਂਗਾ ਸੱਤ ਨਹੀਂ ਸੀ ਕਿਉਂਕਿ ਅਸੀਂ ਸਾਰਾ ਦਿਨ ਤਾਂ ਪੂਰੀ ਸਕੂਲ ਚ ਨਹੀਂ ਰਹਿੰਦੀ ਸੰਦੇਸ਼ ਕੀ ਦੇਣਾ ਚਾਹੁੰਦੇ ਸੰਦੇਸ਼ ਮੇਰਾ ਇਹੀ ਆ ਚਾਹੇ ਉਹ ਸਕੂਲ ਹੋਣ ਕਾਲਜੇਜ਼ ਹੋਣ ਵਿਦਿਅਕ ادارے ਹੋਣ ਚਾਹੇ ਮਾਪੇ ਹੋਣ ਉਹਨਾਂ ਨੂੰ ਬੱਚਿਆਂ ਦੇ ਉੱਤੇ ਲਗਾਤਾਰ ਆਪਣੇ ਬੱਚਿਆਂ ਨੂੰ ਨਿਗਰਾਨੀ ਹੇਠ ਰੱਖਣਾ ਚਾਹੀਦਾ ਦੂਸਰੀ ਗੱਲ ਆ ਕਿ ਬੱਚੇ ਕਿਸ ਦਿਸ਼ਾ ਵਿੱਚ ਜਾ ਰਹੇ ਹਨਾਂ ਦੀ ਮਾਨਸਿਕਤਾ ਕੀ ਕਹਿੰਦੀ ਆ ਉਹਨੂੰ ਰੀਡ ਕਰਨਾ ਚਾਹੀਦਾ ਅੱਜਕੱਲ ਮਾਪੇ ਵੀ ਤੇ ਪੇਰੈਂਟਸ ਦੇ ਵੀ ਤੇ ਟੀਚਰਸ ਦੇ ਵੀ ਸਕੂਲਾਂ ਦੇ ਉਰ ਜਿਵੇਂ ਇੰਨੇ ਜ਼ਿਆਦਾ ਹੋ ਗਿਆ ਫਾਲਤੂ ਕੰਮਾਂ ਵਿੱਚ ਮੈਂ ਕਵਾਂਗੇ ਮਤਲਬ ਕਿ ਬਹੁਤ ਸਾਰਾ ਸਮਾਂ ਤਾਂ ਆਪਾਂ ਅਜਾਈਂ ਗਵਾ ਰਹੇ ਆ ਹੋਰ ਕੰਮਾਂ ਦੇ ਉੱਤੇ ਜਿਹੜਾ ਕਿ ਸਾਰਥਕ ਨਹੀਂ ਆ ਪਰ ਬੱਚੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਜਿਹਦੇ ਸਦਕਾ ਇਹ ਜਿਹੇ ਪ੍ਰੋਬਲਮਸ ਆਉਂਦੀਆਂ ਇਹ ਕਿਹੜੀ ਕਿਹੜੀ ਕਲਾਸ ਦੇ ਸੀ ਇਸਾਂ ਵਿੱਚ ਇਹ 8ਵੀਂ ਤੋਂ ਇਹ ਹੈਗੇ ਆ ਜੀ 10ਵੀਂ 11ਵੀਂ ਤੇ 12ਵੀਂ ਦੇ ਬੱਚੇ ਆ ਜੀ ਥੈਂਕ ਯੂ ਸਰ ਥੈਂਕ ਯੂ